ਅਸੀਂ ਪਹੁੰਚ ਚੁੱਕੇ ਹਾਂ ਜੀ ਤਾਂ ਥਾਣਾ ਧਰਮਕੋਟ ਦੇ ਵਿੱਚ ਅਮਨ ਮੈਡੀਕਲ, ਜਿਸ ਦਾ ਨਾਮ ਅਸਲੀ ਸੁਖਦੇਵ ਸਿੰਘ ਆ। ਅਮਨ ਮੈਡੀਕਲ ਦੇ ਨਾਮ ਤੇ ਪੰਡੋਰੀ ਗੇਟ ਦੇ ਵਿੱਚ ਦੁਕਾਨ ਆ, ਬੜੀ ਮਸ਼ਹੂਰ ਹੈ। ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ। ਪ੍ਰੈਸ ਕਾਨਫਰੰਸ ਰੱਖੀ ਆ। ਬਹੁਤ ਵੱਡਾ ਜਿਹੜਾ ਕਿ ਕੰਮ ਅ, ਥਾਣਾ ਧਰਮਕੋਟ ਦੀ ਪੁਲਿਸ ਨੇ ਕੀਤਾ ਹੈ। ਹਲਕਾ ਧਰਮਕੋਟ ਦੇ ਲੋਕ ਆ ਨਾ ਜਿਹੜੇ ਬਹੁਤ ਖੁਸ਼ ਨੇ ਇਸ ਕਾਰਵਾਈ ਤੋਂ। ਕਹਿੰਦੇ ਨੇ ਕਿ ਪਹਿਲੀ ਵਾਰੀ ਐਡੀ ਵੱਡੀ ਰੇਡ ਦੇਖੀ ਹੈ ਤੇ ਇੰਨਾ ਵੱਡਾ ਐਕਸ਼ਨ ਪਹਿਲੀ ਵਾਰ ਦੇਖਿਆ ਜਿਹੜਾ ਥਾਣਾ ਧਰਮਕੋਟ ਦੀ ਪੁਲਿਸ ਨੇ ਕੀਤਾ ਹੈ। ਇਹ ਜਿਹੜਾ ਸਾਰਾ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਧਰਮਕੋਟ ਨੂੰ ਜਾਂਦਾ ਹੈ। ਆਪਾਂ ਕਰਦੇ ਹਾਂ ਗੱਲਬਾਤ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਹਿਣਾ ਹੈ ਐਸਐਚਓ ਸਾਹਿਬ ਦਾ, ਡੀਐਸਪੀ ਸਾਹਿਬ ਦਾ। ਆਓ ਚੱਲਦੇ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਕੱਲ ਥਾਣਾ ਧਰਮਕੋਟ ਦੀ ਪ- ਧਰਮਕੋਟ ਦੀ ਜਿਹੜੀ ਨਾਨਕਸਰ ਮਹੱਲੇ ਵਿੱਚ ਇਹਨਾਂ ਨੇ ਕਿਸੇ ਕੋਠੀ 'ਚ ਰੇਡ ਕੀਤਾ, ਜਿੱਥੇ ਉੱਤੇ ਬਹੁਤ ਵੱਡਾ ਜ਼ਖੀਰਾ ਮਿਲਿਆ ਨਸ਼ੀਲੀਆਂ ਗੋਲੀਆਂ ਦਾ, ਜਿਹਦੇ ਵਿੱਚ ਪ੍ਰੈਗਿਨ ਕੈਪਸੂਲ ਹੈਗਾ ਛੱਬੀ ਛੇ ਸੌ ਸੱਠ, ਟਰਾਮਾਡੋਲ ਹੈਗਾ ਇੱਕ ਹਜ਼ਾਰ, ਟਰਾਮਾਡੋਲ ਨਸ਼ੀਲੀਆਂ ਗੋਲੀਆਂ ਹੈਗੀਆਂ ਤਿੰਨ ਸੌ। ਇਹ ਉੱਥੇ ਰਿਕਵਰ ਹੋਈਆਂ, ਜਿਸ ਤੇ ਮੁਕੱਦਮਾ ਨੰਬਰ ਤਿੰਨ ਸੌ ਵੀਹ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਦਰਜ ਕੀਤਾ ਗਿਆ। ਜਿਹੜਾ ਮੁਲਜ਼ਮ ਹੈਗਾ ਸੁਖਦੇਵ ਸਿੰਘ ਸਨ of Sohan Singh ਵਾਸੀ ਸੰਗਲਾ, ਉਹ- ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾ ਨਸ਼ੀਲੀਆਂ ਗੋਲੀਆਂ ਦਾ।
ਸਰ, ਇਹਨੇ ਪਿੰਡ ਸੰਗਲੇ ਦੇ ਵਿੱਚ ਅੱਠ ਕਿੱਲੇ ਜ਼ਮੀਨ ਹੁਣ ਖਰੀਦੀ ਆ ਜੀ, ਥੋੜਾ ਟਾਈਮ ਹੀ ਹੋਇਆ। ਇਹ ਉਹ ਉੱਥੇ ਜਿਹੜੇ ਦੋਸਤ ਆ ਇਹਨਾਂ, ਇੱਕ ਭਾਂਜਾ ਵਾ ਜੀ, ਉਹਨਾਂ ਤੇ ਵੀ ਨਾਂ ਤੇ ਵੀ ਕਾਫੀ ਇਹਨਾਂ ਨੇ ਪ੍ਰਾਪਰਟੀ ਬਣਾਈ ਹੋਈ ਆ, ਉਹ ਅਟੈਚ ਕੀਤੀ ਜਾਊ ਜੀ ਨਾਲ ਸਰ?
ਬਿਲਕੁਲ ਬਿਲਕੁਲ ਜੀ, ਆਹ ਮੁਕੱਦਮੇ ਤੋਂ ਬਾਅਦ ਅਸੀਂ ਇਹਦੀ ਪ੍ਰਾਪਰਟੀ ਕਢਾਵਾਂਗੇ, ਪ੍ਰਾਪਰਟੀ ਕਢਾ ਕੇ ਪ੍ਰਾਪਰਟੀ ਇਹਦੀ ਅਟੈਚ ਕਰੀ ਜਾਊਗੀ।
ਸਰ, ਕਿੰਨਾ ਕੁ ਸਮਾਂ ਹੋ ਗਿਆ ਜੀ ਕਰ ਰਿਹਾ ਕੰਮ?
ਇਹ ਅਜੇ ਸੁਖਦੇਵ ਸਿੰਘ ਅਰੈਸਟ ਨਹੀਂ ਹੋਇਆ ਹੈਗਾ। ਇਹਦਾ ਹੁਣ ਜਦੋਂ ਅਰੈਸਟ ਹੋਊਗਾ, ਪਿਛਲੇ ਕਾਫੀ ਸਮੇਂ ਤੋਂ ਕਰ ਰਿਹਾ ਸੀਗਾ।
ਸਰ, ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਭਿਣਕ ਲੱਗੀ ਇਸ ਦੀ ਵੀ ਇਹ ਕਾਰੋਬਾਰ ਕਰ?
ਇਹ ਇਨਫੋਰਮੇਸ਼ਨ ਅਸੀਂ ਕਈ ਟਾਈਮ ਦੇ ਮਗਰ ਲੱਗੇ ਹੋਏ ਸੀਗੇ ਜੀ ਕਿ ਇਹਦੇ ਬਾਰੇ ਪਤਾ ਇਨਫੋਰਮੇਸ਼ਨ ਆ ਰਹੀ ਸੀ ਕਿ ਇਹ ਕੋਈ ਗਲਤ ਕੰਮ ਕਰਦਾ, ਨਸ਼ੀਲੀਆਂ ਗੋਲੀਆਂ ਦਾ ਵੇਚਣ ਦਾ ਕੰਮ ਕਰਦਾ।
ਸਰ, ਹੋਰ ਮੈਡੀਕਲ ਤੇ ਛਾਪੇ ਮਾਰੇ ਗਏ ਜਾਂ ਇਕੱਲਾ ਇਹਦੇ?
ਨਹੀਂ ਨਹੀਂ, ਸਾਰਿਆਂ ਤੱਕ ਚੈਕਿੰਗ ਸਾਰਿਆਂ ਦੀ ਕੀਤੀ ਜਾ ਰਹੀ ਹੈ ਜੀ ਵਾਰੀ ਵਾਰੀ।
ਸਰ, ਇਹਨੇ ਇੱਕ ਹਫਤਾ ਪਹਿਲਾਂ ਆਪਣੇ ਬੇਟੇ ਨੂੰ ਇੱਕ ਜਿਹੜੀ ਕਿ ਜੈਗੁਆਰ ਕਾਰ ਗਿਫਟ ਕੀਤੀ ਆ ਜੀ। ਹੁਣ ਹੀ ਇਹ ਕਾਫੀ ਪ੍ਰਾਪਰਟੀ ਇਹਨੇ ਧਰਮਕੋਟ ਦੇ ਵਿੱਚ ਵੀ ਬਣਾਈ ਆ ਤੇ ਆਪਣੇ ਬੇਟੇ ਨੂੰ ਵੀ ਗਿਫਟ ਕਰ ਰਿਹਾ। ਲੋਕ ਕਹਿੰਦੇ ਕਿ ਹੀਰਿਆਂ ਦਾ ਵੀ ਕੰਮ ਕਰ ਰਿਹਾ।
ਜਿਹੜੀ- ਜਿਹੜੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ ਇਹਦੀ, ਜਿਹੜੀ ਵੀ ਇਹਦੇ ਨਾਂ ਤੇ ਕੋਈ ਪ੍ਰਾਪਰਟੀ ਹੋਊਗੀ ਜਾਂ ਇਹਦੇ ਰਿਸ਼ਤੇਦਾਰਾਂ ਦੇ ਜਾਂ ਇਹਦੇ ਬੱਚਿਆਂ ਦੇ ਨਾਂ ਤੇ, ਚਾਹੇ ਕੋਈ ਗੱਡੀ ਆ, ਚਾਹੇ ਕੋਈ ਮਕਾਨ ਆ, ਕੋਈ ਪਲਾਟ ਆ, ਉਹ ਸਾਰੇ ਦੇ ਅਸੀਂ ਕਢਾ ਕੇ ਅ, ਮੁਕੱਦਮੇ ਤੋਂ ਬਾਅਦ ਅਟੈਚ ਕਰਾਈ ਜਾਊਗੀ ਨਾਲ।
ਇਨਵੈਸਟੀਗੇਸ਼ਨ ਕੀਤੀ ਹੈ ਜੀ ਤੁਸੀਂ?
ਸਰ, ਰਿਕਵਰੀ ਕੀ ਹੋਈ ਔਰ ਕਾਬੂ ਕਿੰਨੇ ਜਣੇ ਕੀਤੇ ਗਏ?
ਰਿਕਵਰੀ ਇਸ ਮੁਕੱਦਮੇ 'ਚ ਛੱਬੀ ਸੌ ਸੱਠ ਹੈਗੀ ਪ੍ਰੈਗਾ ਕੈਪਸੂਲ, ਹਜ਼ਾਰ ਟਰਾਮਾਡੋਲ ਕੈਪਸੂਲ ਆ ਤੇ ਤਿੰਨ ਸੌ ਟਰਾਮਾਡੋਲ ਨਸ਼ੀਲੀਆਂ ਗੋਲੀਆਂ ਨੇ, ਛੱਬੀ ਹਜ਼ਾਰ ਛੇ ਸੌ ਗੋਲੀਆਂ ਨੇ ਪ੍ਰੈਗਾ।
ਅ, ਸਰ, ਕਿਸੇ ਨੂੰ ਕਾਬੂ ਵੀ ਕੀਤਾ ਗਿਆ ਹੈ?
ਇਸ ਮੁਕੱਦਮੇ।